ਕਰਿਓਗੇ ਬਾਬਾ ਜੀ ਨੂੰ ਪੁੱਛ ਲਈ।
ਉਹ ਨਹੀਂ,
ਪਾਰਕ ਦਾ ਪੁੱਛ ਲਈ।
ਹੁਣ ਬੋਲ ਨਵਜੋਤ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਪਿੰਡਾਂ ਵਿੱਚੋਂ ਵਿਚਰਦੇ ਹੋਏ ਪਿੰਡ ਪਹੁੰਚੇ ਹਾਂ ਬਿਛੋਈ। ਚੱਬੇਵਾਲ ਤੋਂ ਲਗਭਗ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਵਸਦਾ ਤੇ ਇਸ ਘੁੱਗ ਵਸ ਦੇ ਵਿੱਚ ਕੀ ਕੀ ਵਿਕਾਸ ਹੋਇਆ ਪਿੰਡ ਦੇ ਵਿੱਚ, ਪਿੰਡ ਨੇ ਕੀ ਤਰੱਕੀਆਂ ਪ੍ਰਾਪਤ ਕੀਤੀਆਂ ਨੇ, ਉਹਨਾਂ ਬਾਰੇ ਅਸੀਂ ਜਾਣਕਾਰੀ ਲੈਣ ਪਹੁੰਚੇ ਹਾਂ ਪਿੰਡ ਵਿੱਚ। ਤੇ ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲਬਾਤ ਹੋਈ ਆ, ਪਰ ਸਰਪੰਚ ਸਾਹਿਬ ਇੱਥੇ ਮੌਜੂਦ ਨਹੀਂ ਹੈ, ਕਿਤੇ ਜ਼ਰੂਰੀ ਕੰਮ ਲਈ ਬਾਹਰ ਗਏ ਹੋਏ ਨੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਥੇ ਬੱਸ ਸਟੈਂਡ ਦਿਖਾ ਦੇਣਾ ਚਾਹੁੰਦੇ ਹਾਂ ਕਿ ਇੱਥੇ ਪਿੰਡ ਦੇ ਵਿੱਚ ਬੱਸ ਸਟੈਂਡ ਜੋ ਬਣਿਆ ਬਹੁਤ ਹੀ ਵਧੀਆ ਤਰੀਕੇ ਨਾਲ। ਬੱਸ ਸਟੈਂਡ ਦੇ ਵਿੱਚ ਸਿਰਫ ਇੱਕ ਬੈਠਣ ਦਾ ਪ੍ਰਬੰਧ ਨਹੀਂ ਕੀਤਾ ਹੋਇਆ, ਬੈਂਚ ਨਹੀਂ ਲੱਗੇ ਹੋਏ, ਬਾਕੀ ਬੱਸ ਸਟੈਂਡ ਦੇ ਕੋਈ ਕਮੀ ਨਹੀਂ ਛੱਡੀ ਗਈ। ਮਿੰਨੀ ਬੱਸਾਂ ਦੀ ਸਰਵਿਸ ਦਿੱਤੀ ਜਾ ਰਹੀ ਹੈ। ਮਿੰਨੀ ਬੱਸਾਂ ਇੱਥੋਂ ਆਉਂਦੀਆਂ ਨੇ ਪਿੰਡ 'ਚ ਤਾਂ ਇੱਥੋਂ ਹੁਸ਼ਿਆਰਪੁਰ ਬੱਸ ਸਟੈਂਡ ਤੱਕ ਸਵਾਰੀਆਂ ਲੈ ਕੇ ਜਾਂਦੀਆਂ ਨੇ। ਬੱਸ ਸਟੈਂਡ ਦੇ ਨਾਲ ਹੀ ਫੁੱਟਬਾਲ ਗਰਾਊਂਡ ਬਣੀ ਹੋਈ ਹੈ ਤੇ ਗਰਾਊਂਡ ਦੇ ਹਾਲਾਤ ਤੁਹਾਨੂੰ ਦਿਖਾ ਦੇਣੇ ਚਾਹੁੰਦੇ ਹਾਂ ਕਿ ਜਿੱਥੇ ਰੋਜ਼ ਬੱਚੇ ਤੇ ਨੌਜਵਾਨ ਇੱਥੇ ਫੁੱਟਬਾਲ ਖੇਡਣ ਆਉਂਦੇ ਨੇ ਜਾਂ ਹੋਰ ਵੀ ਕੋਈ ਗੇਮ ਕਰਦੇ ਨੇ। ਝਾੜੀ ਬੂਟੀਆਂ ਨਾਲ ਭਰੀ ਹੋਈ ਇਹ ਗਰਾਊਂਡ ਹੈ, ਜਿੱਥੇ ਕਿ ਮੱਖੀ ਮੱਛਰ ਇੱਕ ਬਿਮਾਰੀਆਂ ਦਾ ਕਾਰਨ ਬਣ ਸਕਦਾ। ਨਾਲ ਹੀ ਇੱਕ ਹੋਰ ਚੀਜ਼ ਕੈਮਰਾਮੈਨ ਸਾਹਿਬ ਨੂੰ ਦਿਖਾ- ਕਹਿਣਾ ਚਾਹਾਂਗਾ ਕਿ ਇੱਧਰ ਸ਼ਾਟ ਲਿਓ ਜੀ, ਆ ਦੇਖੋ ਗਰਾਊਂਡ ਦੇ ਵਿੱਚ ਹੀ ਗੋਬਰ ਦੇ ਢੇਰ ਵੀ ਲੱਗੇ ਪਏ ਨੇ। ਪਿੰਡ ਤੋਂ ਬਾਹਰ-ਬਾਹਰ ਇੱਕ ਪਾਸੇ ਇਹ ਜਗ੍ਹਾ ਬਣਾਉਣੀ ਚਾਹੀਦੀ ਹੈ ਜਿੱਥੇ ਕਿ ਗੋਬਰ ਦੇ ਢੇਰ ਲਗਾਏ ਜਾਣੇ ਚਾਹੀਦੇ ਨੇ। ਇੱਥੇ ਹੀ ਬੱਚਿਆਂ ਨੇ ਖੇਡਣਾ ਹੁੰਦਾ ਤੇ ਇੱਥੇ ਹੀ ਗੋਬਰ ਦੇ ਢੇਰ ਵੀ ਲਗਾਏ ਗਏ ਨੇ ਤੇ ਮੱਖੀ ਮੱਛਰ ਦੇ ਵਾਧੇ ਨਾਲ ਬੱਚਿਆਂ ਨੂੰ ਕਈ ਰੋਗ ਵੀ ਲੱਗ ਸਕਦੇ ਨੇ। ਇਹਦੇ ਨਾਲ ਹੀ ਗਿੱਲਾ ਸੁੱਕਾ ਕੂੜਾ ਜਿਹੜਾ ਹੈਗਾ ਉਹਦਾ ਵੀ ਪ੍ਰਬੰਧ ਕੀਤਾ ਗਿਆ, ਉਹ ਵੀ ਇੱਥੇ ਬਣਾਇਆ ਗਿਆ, ਉਹਦੀ ਸ਼ੈੱਡ ਵੀ ਬਣਾਈ ਗਈ ਹੈ। ਪਰ ਜਿੱਥੇ ਪਲੇ ਗਰਾਊਂਡ ਹੈ, ਇਹ ਸਾਰਾ ਸਿਸਟਮ ਜਿਹੜਾ ਇੱਥੇ ਹੀ ਚੱਲ ਰਿਹਾ। ਗੋਬਰ ਦੇ ਢੇਰ ਵੀ ਇੱਥੇ ਲੱਗੇ ਨੇ, ਕੂੜਾ ਗਿੱਲਾ ਸੁੱਕਾ ਕੂੜੇ ਦਾ ਪ੍ਰਬੰਧ ਵੀ ਇੱਥੇ ਕੀਤਾ ਗਿਆ ਤੇ ਝਾੜੀ ਬੂਟੀਆਂ ਵੀ ਇੱਥੇ ਹੀ ਬਣਾਈਆਂ ਗਈਆਂ ਨੇ। ਤੁਸੀਂ ਆਪ ਹੀ ਸੋਚ ਸਕਦੇ ਹੋ ਕਿੰਨੀ ਕੁ ਸਫਾਈ ਦਾ ਪ੍ਰਬੰਧ ਹੈ ਪਿੰਡ ਦੇ ਵਿੱਚ। ਕਿਹੜੀਆਂ ਚੀਜ਼ਾਂ ਤੋਂ ਅਣਗਹਿਲੀ ਹੈ, ਇਹ ਕਿਉਂ ਅਣਗਹਿਲੀ ਹੋ ਰਹੀ ਹੈ, ਇਸ ਦਾ ਕਾਰਨ ਤਾਂ ਸਰਪੰਚ ਸਾਹਿਬ ਖੁਦ ਹੀ ਦੇ ਸਕਦੇ ਨੇ ਜਾਂ ਪ੍ਰਸ਼ਾਸਨ ਦੇ ਸਕਦਾ। ਜੇ ਇਹਨਾਂ ਨੂੰ ਗ੍ਰਾਂਟ ਆਈ ਹੈ ਤੇ ਇਹਨਾਂ ਚੀਜ਼ਾਂ ਦੀ ਸਫਾਈ ਅ, ਨਰੇਗਾ ਦੇ ਤਹਿਤ ਕਰਵਾਈ ਜਾਣੀ ਚਾਹੀਦੀ ਹੈ। ਬਿਛੋਈ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਮੌਜੂਦ ਹੈ, ਜਿੱਥੇ ਲੋਕ ਰੋਜ਼ ਸਵੇਰੇ ਸ਼ਾਮ ਆ ਕੇ ਹਾਜ਼ਰੀ ਲਗਾਉਂਦੇ ਨੇ ਤੇ ਅਰਦਾਸ ਕਰਦੇ ਨੇ ਕਿ ਉਹਨਾਂ ਦੀਆਂ ਅਰਦਾਸਾਂ ਵੀ ਪੂਰੀਆਂ ਹੁੰਦੀਆਂ ਨੇ। ਉਸ ਦੇ ਨਾਲ ਹੀ ਕਮਿਊਨਿਟੀ ਹਾਲ ਬਣਿਆ ਹੋਇਆ, ਜਿੱਥੇ ਕਿ ਨੌਜਵਾਨ ਮੁੰਡਿਆਂ ਦੇ ਲਈ, ਬੱਚਿਆਂ ਦੇ ਲਈ ਜਿੰਮ ਦਾ ਵੀ ਪ੍ਰਬੰਧ ਕੀਤਾ ਹੋਇਆ ਤੇ ਹਦਾਇਤਾਂ ਵੀ ਬਾਹਰ ਲਿਖੀਆਂ ਹੋਈਆਂ ਨੇ, ਜਿਨ੍ਹਾਂ ਹਦਾਇਤਾਂ ਨੂੰ ਸਮਝਣਾ ਇੱਕ ਬੱਚਿਆਂ ਲਈ ਬਹੁਤ ਜ਼ਰੂਰੀ ਹੈ। ਤੇ ਇਸੇ ਕਮਿਊਨਿਟੀ ਹਾਲ ਦੇ ਵਿੱਚ ਬਰਤਨ ਭੰਡਾਰ ਵੀ ਲੱਗਾ ਹੋਇਆ, ਜਿੱਥੇ ਬਕਾਇਦਾ ਫੀਸ ਵੀ ਲਿਖੀ ਹੋਈ ਹੈ ਤੇ ਲੈਣ ਦਾ ਸਮਾਂ ਤੇ ਜਮ੍ਹਾਂ ਕਰਾਉਣ ਦਾ ਸਮਾਂ ਵੀ ਲਿਖਿਆ ਹੋਇਆ। ਵੱਖ-ਵੱਖ ਸਹੂਲਤਾਂ ਨਾਲ ਉਪਲਬਧ ਇਹ ਕਮਿਊਨਿਟੀ ਹਾਲ ਬਿਛੋਈ ਪਿੰਡ ਦੇ ਵਿੱਚ ਇੱਕ ਵਧੀਆ ਉਪਲਬਧੀ ਮੰਨੀ ਜਾ ਰਹੀ ਹੈ। ਗੁਰੂ ਘਰ ਦਾ ਰਸੋਈ ਘਰ ਹੈ ਜਿਹੜਾ, ਉਹ ਵੀ ਇਸ ਕਮਿਊਨਿਟੀ ਹਾਲ ਦੇ ਵਿੱਚ ਹੀ ਬਣਾਇਆ ਗਿਆ, ਜਿੱਥੇ ਕਿ ਕੋਈ ਪ੍ਰੋਗਰਾਮ ਧਾਰਮਿਕ ਹੁੰਦਾ ਤਾਂ ਲੰਗਰ ਦਾ ਪ੍ਰਬੰਧ ਇਸ ਜਗ੍ਹਾ ਤੇ ਕੀਤਾ ਜਾਂਦਾ। ਤੇ ਇਸ ਦੇ ਨਾਲ ਹੀ ਕਮਿਊਨਿਟੀ ਸੈਂਟਰ ਦੇ ਵਿੱਚ ਹੀ ਔਰਤਾਂ ਲਈ ਅਤੇ ਮਰਦਾਂ ਲਈ ਬਾਥਰੂਮ ਵੀ ਬਣਾਏ ਗਏ ਨੇ, ਇਹ ਵੀ ਸੁਵਿਧਾ ਪ੍ਰਦਾਨ ਕੀਤੀ ਗਈ ਹੈ। ਤੇ ਹੋਰ ਬਾਹਰੀ ਦ੍ਰਿਸ਼ ਵੀ ਦਿਖਾਉਂਦੇ ਹਾਂ ਤੁਹਾਨੂੰ। ਗੁਰਦੁਆਰਾ ਸਾਹਿਬ ਦੇ ਬਾਹਰੋਂ ਸਫਾਈ ਦਾ ਪ੍ਰਬੰਧ ਕਿਹੋ ਜਿਹਾ, ਉਹ ਵੀ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਂਦੇ ਹਾਂ। ਸੋ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਜਿਹੜਾ ਮੇਨ ਗੇਟ ਹੈ, ਮੇਨ ਗੇਟ ਦੇ ਬਾਹਰ ਜਿਹੜੀ ਕੱਚੀ ਜਗ੍ਹਾ, ਗੰਦਾ ਪਾਣੀ ਇੱਥੋਂ ਵਗ ਰਿਹਾ। ਘਰਾਂ ਦਾ ਜੋ ਗੰਦਾ ਪਾਣੀ ਹੈ ਜਾਂ ਇਹ ਟੂਟੀਆਂ ਦਾ ਪਾਣੀ ਵਗ ਕੇ ਇਸੇ ਨਾਲੀ ਦੇ ਵਿੱਚ ਆਉਂਦਾ ਤੇ ਇਸ ਜਗ੍ਹਾ ਨੂੰ ਵੀ ਅਧੂਰਾ ਛੱਡਿਆ ਗਿਆ। ਇੱਥੇ ਵੀ ਟਾਈਲਾਂ ਜਾਂ ਇੱਟਾਂ ਜਾਂ ਕੋਈ ਸੀਮਟ ਪਾ ਕੇ ਫਰਸ਼ ਵੀ ਨਹੀਂ ਪਾਇਆ ਗਿਆ, ਜਿਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਗੁਰੂ ਘਰ ਦਾ ਮੇਨ ਗੇਟ ਹੈ, ਜਿੱਥੋਂ ਲੋਕ ਦਰਬਾਰ ਸਾਹਿਬ ਅੰਦਰ ਆ ਕੇ ਮੱਥਾ ਟੇਕਦੇ ਨੇ। ਤੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਕਿੰਨਾ ਕੁ ਇਹ ਵਿਕਾਸ ਪਿੰਡ ਦੇ ਵਿੱਚ ਹੋਇਆ, ਇਹ ਚੀਜ਼ਾਂ ਉੱਭਰ ਕੇ ਸਾਹਮਣੇ ਆਉਂਦੀਆਂ ਨੇ, ਜੋ ਇੱਕ ਪਿੰਡ ਦੇ ਲਈ ਬਹੁਤ ਹੀ ਲਾਜ਼ਮੀ ਚੀਜ਼ ਬਣਦੀ ਹੈ, ਜਿੱਥੇ ਗੁਰੂ ਦੀ ਓਟ ਦੇ ਵਿੱਚ ਅਸੀਂ ਆਸਰਾ ਲੈਂਦੇ ਹਾਂ ਤੇ ਉਸ ਦਾ ਹੀ ਜੋ ਮੇਨ ਗੇਟ ਹੈ, ਉਸ ਦਾ ਹੀ ਸਫਾਈ ਦਾ ਪ੍ਰਬੰਧ ਬਿਲਕੁਲ ਵੀ ਨਹੀਂ ਕੀਤਾ ਜਾ ਰਿਹਾ। ਤੇ ਗੰਦੇ ਪਾਣੀ ਦੀ ਗੰਦਗੀ ਜੋ ਹੈ, ਜੋ ਗਾਰਾ ਹੈ, ਉਹ ਉਸੇ ਦਾ ਉਸੇ ਤਰ੍ਹਾਂ ਹੀ ਇੱਥੇ ਸਾਹਮਣੇ ਪਿਆ ਹੋਇਆ। ਪਿੰਡ ਦੀ ਪੰਚਾਇਤ ਵੱਲੋਂ ਵੀ ਇਹ ਸਫਾਈ ਦਾ ਧਿਆਨ ਰੱਖ ਕੇ ਇੱਥੋਂ ਸਫਾਈ ਕੀਤੀ ਜਾਣੀ ਚਾਹੀਦੀ ਹੈ ਤੇ ਇਸ ਨੂੰ ਪੱਕਾ ਵੀ ਕੀਤਾ ਜਾਣਾ ਚਾਹੀਦਾ। ਪਿੰਡਾਂ ਦਾ ਵਿਕਾਸ ਸਿਰਫ ਗਲੀਆਂ ਨਾਲੀਆਂ ਤੱਕ ਹੀ ਰਹਿ ਗਿਆ, ਜਦੋਂ ਕਿ ਇਹਨਾਂ ਚੀਜ਼ਾਂ ਤੋਂ ਬਾਹਰ ਆ ਕੇ ਸੀਵਰੇਜ ਦੀ ਵਿਵਸਥਾ ਵੀ ਕੀਤੀ ਜਾਣੀ ਚਾਹੀਦੀ ਹੈ। ਤੇ ਇਸ ਪਿੰਡ ਦੇ ਵਿੱਚ ਬਜ਼ੁਰਗਾਂ ਦੇ ਬੈਠਣ ਲਈ ਬੈਂਚ ਵੀ ਲਗਾਏ ਗਏ ਨੇ। ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਵੀ ਇਸ ਪਿੰਡ ਦੇ ਵਿੱਚ ਉਪਲਬਧ ਨੇ, ਜਿੱਦਾਂ ਕਿ ਸਕੂਟਰ ਸਾਈਕਲ ਦੇ ਮਕੈਨਿਕ ਦਾ ਜਾਂ ਪੈਂਚਰ ਲਾਉਣ ਵਾਲਿਆਂ ਦੀ ਦੁਕਾਨ ਵੀ ਹੈਗੀ ਆ, ਕਰਿਆਨੇ ਦੀ ਦੁਕਾਨ ਵੀ ਇਸ ਪਿੰਡ ਦੇ ਵਿੱਚ ਮੌਜੂਦ ਹੈ। ਪਿੰਡ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਇੱਥੇ ਲੱਗਦਾ ਵੀ ਥੋੜ ਮਹਿਸੂਸ ਨਹੀਂ ਹੁੰਦੀ, ਹਰ ਤਰ੍ਹਾਂ ਦੀ ਕਮੀ ਪੂਰੀ ਕੀਤੀ ਜਾ ਰਹੀ ਹੈ। ਇਸ ਪਿੰਡ 'ਚ ਹਰ ਤਰ੍ਹਾਂ ਦੀ ਚੀਜ਼ ਮਿਲਣੀ ਸੰਭਵ ਹੈ। ਪਿੰਡ ਦੇ ਵਿੱਚ ਐਲੀਮੈਂਟਰੀ ਸਕੂਲ ਦੇ ਨਾਲ ਇੱਕ ਪ੍ਰਾਈਵੇਟ ਸਕੂਲ ਵੀ ਬਣਾਇਆ ਗਿਆ, ਜੋ ਪਿੰਡ ਤੋਂ ਬਾਹਰ-ਬਾਹਰ ਹੈ। ਬੱਚਿਆਂ ਦੀ ਪੜ੍ਹਾਈ ਦੀ ਵਿਵਸਥਾ ਵੀ ਵਧੀਆ ਢੰਗ ਨਾਲ ਕੀਤੀ ਗਈ ਹੈ।
Navjot public school Bishohi, Navjot public school Bishohi, ਜੋ ਕਿ ਸਕੂਲ ਤੋਂ ਪਿੰਡ ਤੋਂ ਬਾਹਰ-ਬਾਹਰ ਇਹ ਸਕੂਲ ਬਣਾਇਆ ਗਿਆ ਤੇ ਪਿੰਡ ਵਾਸੀਆਂ ਤੋਂ ਹੀ ਸੁਣਨ ਨੂੰ ਸੁਣਨ ਵਿੱਚ ਆਇਆ, ਜੋ ਪਿੰਡ ਵਾਸੀਆਂ ਨੇ ਦੱਸਿਆ, ਜਾਣਕਾਰੀ ਦਿੱਤੀ ਆ ਕਿ ਇਹ ਸਕੂਲ ਸਰਪੰਚ ਸਾਹਿਬ ਨੇ ਹੀ ਬਣਾਇਆ। ਵਧੀਆ ਉਪਰਾਲਾ ਸਰਪੰਚ ਸਾਹਿਬ ਵੱਲੋਂ ਪੜ੍ਹਾਈ ਨੂੰ ਲੈ ਕੇ, ਪੜ੍ਹਾਈ ਦੇ ਖੇਤਰ ਵਿੱਚ ਬੱਚਿਆਂ ਨੂੰ ਇੱਕ ਮੁਹਾਰਤ ਦੇ ਕੇ ਤੇ ਅੱਗੇ ਵਧਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਤੇ ਇਹਦੇ ਨਾਲ ਨਾਲ ਪਿੰਡ ਦੇ ਸਫਾਈ ਨੂੰ ਲੈ ਕੇ ਜੇ ਗੱਲ ਕਰੀਏ, ਪਿੰਡ ਦੀਆਂ ਗਲੀਆਂ ਨਾਲੀਆਂ ਨੂੰ ਲੈ ਕੇ ਗੱਲ ਕਰੀਏ, ਤਾਂ ਉਹਨਾਂ ਦੀ ਵੀ ਵਧੀਆ ਵਿਵਸਥਾ ਇਸ ਪਿੰਡ ਦੇ ਵਿੱਚ ਹੋਣ ਦੀ ਜ਼ਰੂਰਤ ਹੈ, ਜੋ ਪਿੰਡ ਦੀ ਪੰਚਾਇਤ ਤੇ ਸਰਪੰਚ ਸਾਹਿਬ ਵੱਲੋਂ ਕੀਤੀ ਜਾਣੀ ਲਾਜ਼ਮੀ ਬਣਦੀ ਹੈ। ਤੇ ਇਹ ਪੁਲ ਜਿਹੜਾ, ਪੁਲ ਵੀ ਪਿੰਡ ਦੇ ਨਾਲ ਹੀ ਲੱਗਦਾ, ਵਧੀਆ ਤਰੀਕੇ ਨਾਲ ਪੁਲ ਬਣਾਇਆ ਗਿਆ। ਇਹਦੀ ਜਾਣਕਾਰੀ ਅਸੀਂ ਪਿਛਲੇ ਐਪੀਸੋਡ ਵਿੱਚ ਅਸੀਂ ਦੇ ਦਿੱਤੀ ਸੀ, ਜੋ ਕਿ ਇੱਥੋਂ ਚੋਅ ਵਗਦਾ, ਚੋਅ ਦੇ ਉੱਤੇ ਇੱਕ ਪੁਲ ਬਣਾਇਆ ਗਿਆ। ਬਹੁਤ ਹੀ ਵਧੀਆ ਤਰੀਕੇ ਨਾਲ ਪੁਲ ਬਣਿਆ। ਬੱਚੇ ਆਸਾਨੀ ਨਾਲ ਇੱਥੋਂ ਆ ਜਾ ਸਕਦੇ ਨੇ, ਪੈਦਲ ਵੀ ਬੱਚੇ ਇੱਥੇ ਸਕੂਲ ਪੜ੍ਹਨ ਆਉਂਦੇ ਨੇ। ਵੱਡੀਆਂ ਬੱਸਾਂ, ਗੱਡੀਆਂ, ਵਹੀਕਲਸ, ਮੋਟਰਸਾਈਕਲ ਸਾਰੇ ਇੱਥੋਂ ਆਸਾਨੀ ਨਾਲ ਚੋਅ ਦੇ ਉੱਤੇ ਪੁਲ ਬਣਨ ਨਾਲ ਇੱਕ ਆਸਾਨ ਤਰੀਕਾ ਬਣ ਗਿਆ ਸ਼ਹਿਰ ਜਾਣ ਵਾਸਤੇ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.